ਬੀਤੇ ਦਿਨ Punjab ਦੇ ਵਿੱਚ ਕਾਰਪੋਰੇਸ਼ਨ ਸਮੇਤ ਹੋਰ ਵੱਖ-ਵੱਖ ਚੋਣਾਂ ਹੋਈਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਦੇ ਨੁਮਾਇੰਦਿਆਂ ਨੇ ਜਿੱਤ ਹਾਸਲ ਕੀਤੀ ਹੈ। Amritsar ਦੇ ਵਿੱਚ ਵੀ ਜਦੋਂ ਇਹ ਕਾਰਪੋਰੇਸ਼ਨ ਦੀ ਚੋਣ ਹੋਈ ਹੈ ਤੇ ਉਸ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਨੇ ਸਰਗਰਮੀ ਦੇ ਨਾਲ ਸ਼ਮੂਲੀਅਤ ਕੀਤੀ। ਨਤੀਜੇ ਜਿਹੜੇ ਆਏ ਉਹਨਾਂ ਦੇ ਵਿੱਚ ਕਾਂਗਰਸ ਨੇ 40, ਆਮ ਆਦਮੀ ਪਾਰਟੀ ਨੇ 24 ਅਤੇ ਭਾਜਪਾ ਨੇ 9 ਤੇ ਸ਼੍ਰੋਮਣੀ ਅਕਾਲੀ ਦਲ ਨੇ 4 ਸੀਟਾਂ ਤੇ ਜਿੱਤ ਹਾਸਲ ਕੀਤੀ, ਜਦਕਿ ਆਜ਼ਾਦ 8 ਉਮੀਦਵਾਰ ਜਿਹੜੇ ਸੀ ਉਹਨਾਂ ਨੇ ਜਿੱਤ ਨਸੀਬ ਉਹਨਾਂ ਨੂੰ ਹੋਈ ਹੈ। ਜਿਸ ਤੋਂ ਬਾਅਦ ਮੇਅਰ ਬਣਾਉਣ ਦੀ ਦੌੜ ਸ਼ੁਰੂ ਹੋ ਗਈ ਤੇ ਦੌੜ ਦੇ ਵਿੱਚ ਜਿੱਥੇ ਕਾਂਗਰਸ ਲਗਾਤਾਰ ਪੂਰੀ ਸਰਗਰਮੀ ਦੇ ਨਾਲ ਬੀਤੇ ਦਿਨਾਂ ਤੋਂ ਲਗਾਤਾਰ ਲੌਬਿੰਗ ਕਰ ਰਹੀ ਸੀ, ਉੱਥੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਜ਼ੋਰ ਅਜਮਾਇਸ਼ ਜ਼ਰੂਰ ਕੀਤੀ ਜਾ ਰਹੀ ਹੈ। ਕੌਣ ਮੇਅਰ ਬਣਾਵੇਗਾ ਸਮਾਂ ਤੈਅ ਕਰੇਗਾ, ਪਰ ਅੱਜ ਆਗੂ ਅਤੇ ਵਿਰੋਧੀ ਧਿਰ ਦੇ ਮੈਂਬਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਨਾਲ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵੇਲੇ ਉਚੇਚੇ ਤੌਰ ਤੇ ਪਹੁੰਚੇ ਨੇ। ਤੈਅ ਬਣਾਉਣ ਦੀ ਕੋਸ਼ਿਸ਼ ਕਰਨਗੇ ਕਿ ਕਿਹੜਾ ਆਗੂ ਜਿਹੜਾ ਏ ਕਿਸ ਉਮੀਦਵਾਰ ਦੇ ਉੱਤੇ ਜਿਹੜਾ ਕਾਂਗਰਸ ਨੇ ਵਿੱਚ ਵੱਖ-ਵੱਖ ਸਿਆਸੀ ਧਿਰਾਂ। ਬੀਤੇ ਦਿਨ Punjab ਦੇ ਵਿੱਚ ਕਾਰਪੋਰੇਸ਼ਨ ਸਮੇਤ ਹੋਰ ਵੱਖ-ਵੱਖ ਚੋਣਾਂ ਹੋਈਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਦੇ ਨੁਮਾਇੰਦਿਆਂ ਨੇ ਜਿੱਤ ਹਾਸਲ ਕੀਤੀ ਹੈ। Amritsar ਦੇ ਵਿੱਚ ਵੀ ਜਦੋਂ ਇਹ ਕਾਰਪੋਰੇਸ਼ਨ ਦੀ ਚੋਣ ਹੋਈ ਹੈ ਤੇ ਉਸ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਨੇ ਸਰਗਰਮੀ ਦੇ ਨਾਲ ਸ਼ਮੂਲੀਅਤ ਕੀਤੀ। ਨਤੀਜੇ ਜਿਹੜੇ ਆਏ ਉਹਨਾਂ ਦੇ ਵਿੱਚ ਕਾਂਗਰਸ ਨੇ 40, ਆਮ ਆਦਮੀ ਪਾਰਟੀ ਨੇ 24 ਅਤੇ ਭਾਜਪਾ ਨੇ 9 ਤੇ ਸ਼੍ਰੋਮਣੀ ਅਕਾਲੀ ਦਲ ਨੇ 4 ਸੀਟਾਂ ਤੇ ਜਿੱਤ ਹਾਸਲ ਕੀਤੀ, ਜਦਕਿ ਆਜ਼ਾਦ 8 ਉਮੀਦਵਾਰ ਜਿਹੜੇ ਸੀ ਉਹਨਾਂ ਨੇ ਜਿੱਤ ਨਸੀਬ ਉਹਨਾਂ ਨੂੰ ਹੋਈ ਹੈ। ਜਿਸ ਤੋਂ ਬਾਅਦ ਮੇਅਰ ਬਣਾਉਣ ਦੀ ਦੌੜ ਸ਼ੁਰੂ ਹੋ ਗਈ ਤੇ ਦੌੜ ਦੇ ਵਿੱਚ ਜਿੱਥੇ ਕਾਂਗਰਸ ਲਗਾਤਾਰ ਪੂਰੀ ਸਰਗਰਮੀ ਦੇ ਨਾਲ ਬੀਤੇ ਦਿਨਾਂ ਤੋਂ ਲਗਾਤਾਰ ਲੌਬਿੰਗ ਕਰ ਰਹੀ ਸੀ, ਉੱਥੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਜ਼ੋਰ ਅਜਮਾਇਸ਼ ਜ਼ਰੂਰ ਕੀਤੀ ਜਾ ਰਹੀ ਹੈ। ਕੌਣ ਮੇਅਰ ਬਣਾਵੇਗਾ ਸਮਾਂ ਤੈਅ ਕਰੇਗਾ, ਪਰ ਅੱਜ Amritsar ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਅਗਲਾ ਮੇਅਰ ਬਣਾਉਣ ਦੇ ਲਈ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਪੂਰੀ ਲੌਬਿੰਗ ਕੀਤੀ ਜਾ ਰਹੀ ਹੈ। ਜਿਹੜੇ ਵੱਖ-ਵੱਖ ਚਿਹਰੇ ਸਾਹਮਣੇ ਆ ਰਹੇ ਨੇ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ ਦੇ ਲਈ ਵੱਖ-ਵੱਖ ਧਿਰਾਂ ਵੱਲੋਂ ਇਸ ਬਾਰੇ ਅੱਜ ਮੀਟਿੰਗਾਂ ਵੀ ਹੋ ਰਹੀਆਂ ਨੇ ਤੇ ਇਹਨਾਂ ਮੀਟਿੰਗਾਂ ਦੇ ਵਿੱਚ ਉਚੇਚੇ ਤੌਰ ਤੇ ਸ਼ਮੂਲੀਅਤ ਕਰ ਰਹੇ ਨੇ Punjab ਕਾਂਗਰਸ ਦੇ ਸੀਨੀਅਰ ਆਗੂ ਅਤੇ ਵਿਰੋਧੀ ਧਿਰ ਦੇ ਮੈਂਬਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਨਾਲ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵੇਲੇ ਉਚੇਚੇ ਤੌਰ ਤੇ ਪਹੁੰਚੇ ਨੇ। ਤੈਅ ਬਣਾਉਣ ਦੀ ਕੋਸ਼ਿਸ਼ ਕਰਨਗੇ ਕਿ ਕਿਹੜਾ ਆਗੂ ਜਿਹੜਾ ਏ ਕਿਸ ਉਮੀਦਵਾਰ ਦੇ ਉੱਤੇ ਜਿਹੜਾ ਏ ਉਹ ਮੇਅਰ ਦਾ ਤਾਜ ਸਜੇਗਾ। ਤਾਂ ਇਸ ਵੇਲੇ Amritsar ਦਿਹਾਤੀ ਦੇ ਦਫ਼ਤਰ ਦੇ ਵਿੱਚ ਆਗੂ ਉਹ ਜ਼ਰੂਰ ਪਹੁੰਚ ਚੁੱਕੇ ਨੇ। ਤਾਂ ਇਸ ਵੇਲੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਇਸ ਦਫ਼ਤਰ ਦੇ ਵਿੱਚ ਪਹੁੰਚ ਚੁੱਕੇ ਨੇ, ਤਾਂ ਇੱਥੇ ਮੀਟਿੰਗ ਕੀਤੀ ਜਾ ਰਹੀ ਹੈ ਤੇ ਗੱਲਬਾਤ ਕੀਤੀ ਜਾਵੇਗੀ ਕਿ ਕਿਹੜਾ ਅਗਲਾ ਮੇਅਰ ਦੇ ਲਈ ਉਮੀਦਵਾਰ ਹੋਵੇਗਾ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤੇ ਉਹਨਾਂ ਦੇ ਨਾਲ ਇਸ ਵੇਲੇ ਪ੍ਰਤਾਪ ਸਿੰਘ ਬਾਜਵਾ ਨੇ, ਤਾਂ ਦੋਵੇਂ ਇਹ ਆਗੂ ਇਸ ਵੇਲੇ Amritsar ਪਹੁੰਚ ਚੁੱਕੇ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਇਸ ਵੇਲੇ ਕਿਸ ਚਿਹਰੇ ਦੇ ਉੱਤੇ ਉਹ ਗੁਣਾ ਪਵੇਗਾ, ਕਿਹੜਾ ਚਿਹਰਾ ਜਿਹੜਾ ਹੈ ਉਹ ਮੇਅਰ ਦੇ ਲਈ ਅਗਲਾ ਹੋਵੇਗਾ ਜਿਹੜਾ ਅੰਮ੍ਰਿਤਸਰ ਦੇ ਲਈ ਗੱਲਬਾਤ ਕਰੇਗਾ। ਤਾਂ ਬਾਜਵਾ, ਉਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਪਹੁੰਚੇ ਹੋਏ ਹੋ, ਕਿਹੜਾ ਉਮੀਦਵਾਰ ਹੋ ਸਕਦਾ ਜੀ?
ਅਜੇ ਪਹਿਲੇ ਤੇ ਮੀਟ ਸਾਰਿਆਂ ਨੂੰ ਪਹਿਲੇ ਮੁਬਾਰਕ ਤੇ ਦੇ ਲਈਏ।
ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਮੁਬਾਰਕ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਨੇ, ਉਹਨਾਂ ਨਾਲ ਵੀ ਗੱਲਬਾਤ।
ਕੈਟਾਗਰੀ ਦਾ ਵਿਅਕਤੀ ਬਣ ਸਕਦਾ ਹੈ ਜਾਂ ਜਨਰਲ ਕੈਟਾਗਰੀ ਜਾਂ ਵੂਮਨ, ਉਹ ਤੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਸਰ, ਪਿਛਲੇ 2 ਸਾਲ ਤੋਂ ਕੋਈ ਵੀ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਬਿਲਕੁਲ, ਨੈਚੁਰਲੀ 2 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ ਤੁਹਾਡੇ ਸਾਹਮਣੇ।
ਇੱਥੇ ਰੱਖ ਸਾਈਡ, ਓਕੇ।
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ? ਹਾਂ।
ਮੇਅਰ ਨਹੀਂ ਬਣਿਆ ਸਰ।
ਕਮਾਲ ਹੋ ਗਈ ਤੁਹਾਡੇ ਵਾਲੀ, ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ? ਤੁਹਾਨੂੰ ਲੱਗਦਾ ਵੰਡੀ ਗਈ, ਤੁਸੀਂ MH1 ਵਾਲੇ ਮਹਾਰਾਜ ਨਾ ਕਰੋ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕਾਉਂਸਲਰ ਨਾਲ ਆਏ।
ਠੀਕ ਹੈ ਜੀ, ਠੀਕ ਹੈ ਜੀ। ਅੱਜ ਚਿਹਰਾ ਸਾਫ਼ ਹੋ ਜਾਏਗਾ ਮੇਅਰ ਵਾਸਤੇ ਜੀ। ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਕਿਹਾ ਹੈ ਕਿ ਨੋਟੀਫਿਕੇਸ਼ਨ ਜਾਰੀ ਹੋਵੇਗਾ, ਨੋਟੀਫਿਕੇਸ਼ਨ ਤੋਂ ਬਾਅਦ ਉਹ ਆਪਣਾ ਦਾਅਵਾ ਪੇਸ਼ ਕਰਨਗੇ। ਅੱਜ ਮੀਟਿੰਗ ਹੋਵੇਗੀ ਤੇ ਮੀਟਿੰਗ ਦੇ ਵਿੱਚ ਡਿਸਾਈਡ ਹੋਵੇਗਾ ਕਿ ਕਿਹੜਾ ਅਗਲਾ ਚਿਹਰਾ ਹੋਵੇਗਾ, ਕਿਸ ਦੇ ਉੱਤੇ ਗੁਣਾ ਪਵੇਗਾ, ਕਿਸ ਨੂੰ ਮੇਅਰ ਦੇ ਲਈ ਜਿਹੜਾ ਅੱਗੇ ਪੇਸ਼ ਕੀਤਾ ਜਾਵੇਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਗਰਮੀਆਂ ਉਹ ਲਗਾਤਾਰ ਵਧੀਆਂ ਹੋਈਆਂ ਦਿਖਾਈ ਦੇਣਗੀਆਂ, ਲਗਾਤਾਰ ਸਰਗਰਮੀਆਂ ਵਧਣਗੀਆਂ। ਪਰ ਜਿਹੜੇ ਵੀ ਉਮੀਦਵਾਰ ਜਿਹੜੇ ਚਾਹੁੰਦੇ ਸੀ ਕਿ ਮੇਅਰ ਬਣਨਾ ਹੈ, ਉਹਨਾਂ ਵੱਲੋਂ ਵੀ ਲਗਾਤਾਰ ਲੌਬਿੰਗ ਸ਼ੁਰੂ ਕੀਤੀ ਗਈ ਹੈ, ਲੌਬਿੰਗ ਕੀਤੀ ਜਾ ਰਹੀ ਹੈ, ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਤੇ ਅੱਜ ਅੰਮ੍ਰਿਤਸਰ ਕਾਂਗਰਸ ਦੇ ਦਿਹਾਤੀ ਦਫ਼ਤਰ ਦੇ ਵਿਖੇ ਅੱਜ ਇਹ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ
ਆ ਲੈਣ ਦੋ ਯਾਰ, ਏਦਾਂ ਨਾ ਕਰੋ।
ਪਿੱਛੇ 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 ਰਹੋ, ਪਿੱਛੇ ਪਿੱਛੇ।
ਬਸ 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 ਬਸ।
ਬਸ ਬਸ ਜਿਹੜੇ ਭਾਈ, ਅੱਗੇ ਨਾ ਜਾਓ ਯਾਰ।
ਨਾਲ ਰਾਜਾ ਵੜਿੰਗ ਵੀ ਪਹੁੰਚ ਗਏ ਨੇ।
ਇੱਕ ਮਿੰਟ, ਇੱਕ ਮਿੰਟ, ਧਿਆਨ ਨਾਲ।
ਚੱਲ ਚੱਲ ਚੱਲ, ਸਾਹਿਲ ਲਾ, ਸਾਹਿਲ ਲਾ।
ਇੱਕ ਮਿੰਟ ਯਾਰ, ਇੱਕ ਮਿੰਟ।
ਲਾ ਸਾਹਿਲ।
ਕੀਤੀ ਜਾ ਰਹੀ ਹੈ ਜੀ।
ਕੌਣ ਸੁਖੇ?
ਅਜੇ ਤਾਂ ਮੀਟਿੰਗ ਕੀਤੀ ਜਾ ਰਹੀ ਹੈ, ਮੀਟਿੰਗ ਕਰ ਰਹੇ ਹਾਂ। ਕੌਂਸਲਰ ਸਾਹਿਬਾਨ ਨੂੰ ਵਧਾਈ ਦੇਵਾਂਗੇ, ਫਿਰ ਬਾਅਦ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜੋ ਵੀ ਕਾਰਵਾਈ ਕਰਨੀ ਹੋਈ ਉਹ ਆਫਟਰ ਨੋਟੀਫਿਕੇਸ਼ਨ, ਜਦੋਂ ਨੋਟੀਫਿਕੇਸ਼ਨ ਹੋਏਗਾ ਕੌਣ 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 ਮੇਅਰ ਬਣ ਸਕਦਾ ਹੈ? ਕੋਈ ਰਿਜ਼ਰਵ ਕੈਟਾਗਰੀ ਦਾ ਵਿਅਕਤੀ ਬਣ ਸਕਦਾ ਹੈ ਜਾਂ ਜਨਰਲ ਕੈਟਾਗਰੀ ਜਾਂ ਵੂਮਨ, ਉਹ ਤੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਤਾਂ ਸਰ, ਪਿਛਲੇ 2 ਸਾਲ ਤੋਂ ਕੋਈ ਵੀ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਹਾਂ, ਬਿਲਕੁਲ, ਨੈਚੁਰਲੀ 2 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ ਤੁਹਾਡੇ ਸਾਹਮਣੇ, 2 ਸਾਲ ਇਲੈਕਸ਼ਨ ਨਹੀਂ ਹੋਣ ਦਿੱਤੇ।
ਪ੍ਰਧਾਨ ਜੀ, ਮੈਜੋਰਟੀ ਕਿਸ ਤਰ੍ਹਾਂ ਹਾਸਲ ਹੋ ਗਈ ਜੀ ਹਲੇ?
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ?
40 ਹੈ, 40।
ਹਾਂ।
40 ਹੈ।
ਸਾਡਾ ਮੇਅਰ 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 ਬਣਨ 'ਚ ਕਿਉਂ ਦੇਰੀ ਹੋ ਰਹੀ ਹੈ ਸਰ?
ਕਮਾਲ ਹੋ ਗਈ ਤੁਹਾਡੇ ਵਾਲੀ, ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ?
ਤਿੰਨ ਧੜਿਆਂ 'ਚ ਵੰਡੀ ਗਈ ਹੈ ਕਾਂਗਰਸ।
ਤੁਹਾਨੂੰ ਲੱਗਦਾ ਵੰਡੀ ਗਈ? ਤੁਸੀਂ MH1 ਵਾਲੇ ਮਾਰਾ ਜਾਣਾ ਕਰੋ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕਾਉਂਸਲਰ ਨਾਲ ਆਏ।
ਠੀਕ ਹੈ ਜੀ, ਠੀਕ ਹੈ ਜੀ।
ਆ ਲੈਣ ਦੋ ਯਾਰ, ਏਦਾਂ ਨਾ ਕਰੋ।
ਕੀਤੀ ਜਾ ਰਹੀ ਹੈ ਜੀ ਕਾਂਗਰਸ।
ਅਜੇ ਤਾਂ ਮੀਟਿੰਗ ਕੀਤੀ ਜਾ ਰਹੀ ਹੈ, ਮੀਟਿੰਗ ਕਰ ਰਹੇ ਹਾਂ, ਕਾਉਂਸਲਰ ਸਾਹਿਬਾਨ ਨੂੰ ਵਧਾਈ ਦੇਵਾਂਗੇ, ਫਿਰ ਬਾਅਦ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜੋ ਵੀ ਕਾਰਵਾਈ ਕਰਨੀ ਹੋਈ ਉਹ ਆਫਟਰ ਨੋਟੀਫਿਕੇਸ਼ਨ, ਜਦੋਂ ਨੋਟੀਫਿਕੇਸ਼ਨ ਹੋਏਗਾ, ਕੌਣ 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 ਮੇਅਰ ਬਣ ਸਕਦਾ ਹੈ, ਕੋਈ ਰਿਜ਼ਰਵ ਕੈਟਾਗਰੀ ਦਾ ਵਿਅਕਤੀ ਬਣ ਸਕਦਾ ਹੈ ਜਾਂ ਜਨਰਲ ਕੈਟਾਗਰੀ ਜਾਂ ਵੂਮਨ, ਉਹ ਤੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਹਾਂਜੀ। ਤਾਂ ਸਰ, ਪਿਛਲੇ 2 ਸਾਲ ਤੋਂ ਕੋਈ ਵੀ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਹਾਂ, ਬਿਲਕੁਲ, ਨੈਚੁਰਲੀ 2 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ ਤੁਹਾਡੇ ਸਾਹਮਣੇ, 2 ਸਾਲ ਇਲੈਕਸ਼ਨ ਨਹੀਂ ਹੋਣ ਦਿੱਤੇ।
ਪ੍ਰਧਾਨ ਜੀ, ਮੈਜੋਰਟੀ ਕਿਸ ਤਰ੍ਹਾਂ ਹਾਸਲ ਹੋ ਗਈ ਜੀ ਹਲੇ?
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ?
40 ਹੈ, 40।
ਹਾਂ।
40 ਹੈ।
ਸਾਡਾ ਮੇਅਰ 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 ਬਣਨ 'ਚ ਕਿਉਂ ਦੇਰੀ ਹੋ ਰਹੀ ਹੈ ਸਰ?
ਕਮਾਲ ਹੋ ਗਈ ਤੁਹਾਡੇ ਵਾਲੀ, ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ?
ਤਿੰਨ ਧੜਿਆਂ 'ਚ ਵੰਡੀ ਗਈ ਹੈ ਕਾਂਗਰਸ।
ਤੁਹਾਨੂੰ ਲੱਗਦਾ ਵੰਡੀ ਗਈ? ਤੁਸੀਂ MH1 ਵਾਲੇ ਮਾਰਾ ਜਾਣਾ ਕਰੋ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕਾਉਂਸਲਰ ਨਾਲ ਆਏ।
ਠੀਕ ਹੈ ਜੀ, ਠੀਕ ਹੈ ਜੀ।
ਉਹ ਮੌਜੂਦ ਨੇ, 40 ਦੇ ਲਗਭਗ ਕਾਉਂਸਲਰ ਨੇ, ਇੱਕ ਆਜ਼ਾਦ ਉਮੀਦਵਾਰ ਹੈ ਤੇ ਇੱਥੇ ਪ੍ਰਤਾਪ ਬਾਜਵਾ ਪਹੁੰਚੇ ਹੋਏ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਓਪੀ ਸੋਨੀ ਸਾਬਕਾ ਮੁੱਖ ਮੰਤਰੀ, ਡਾਕਟਰ ਰਾਜ ਕੁਮਾਰ ਜਿਹੜੇ ਇਸ ਵੇਲੇ ਦੌੜ ਦੇ ਵਿੱਚ ਸ਼ਾਮਲ ਨੇ। ਤੇ ਕਿਸ ਤਰੀਕੇ ਨਾਲ ਪੂਰੀ ਤੈਅ ਉਹ ਬਣਾਈ ਜਾਵੇਗੀ ਕਿ ਇੱਕ ਚਿਹਰੇ ਦੇ ਉੱਤੇ ਉਹ ਜ਼ਰੂਰ ਸਹਿਮਤੀ ਬਣ ਜਾਵੇ। 40 ਇਸ ਵੇਲੇ ਕਾਂਗਰਸ ਦੇ ਕੋਲ ਸੀਟਾਂ ਨੇ, ਇੱਕ ਆਜ਼ਾਦ ਉਮੀਦਵਾਰ ਨੇ ਕਾਂਗਰਸ ਨੂੰ ਸਮਰਥਨ ਦਿੱਤਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਜੇ ਪੰਜ ਹੋਰ ਕਾਉਂਸਲਰ ਚਾਹੀਦੇ ਨੇ। ਉਸ ਤੋਂ ਬਾਅਦ ਬਹੁਮਤ ਜਿਹੜਾ ਹੈ ਉਹ ਜ਼ਰੂਰ ਕਾਂਗਰਸ ਦੇ ਹੱਕ ਦੇ ਵਿੱਚ ਹੋਵੇਗਾ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਜ਼ੋਰ ਅਜਮਾਇਸ਼ ਜਿਹੜੀ ਉਹ ਕੀਤੀ ਜਾ ਰਹੀ ਹੈ, ਦਾਅਵਾ ਵੀ ਠੋਕਿਆ ਜਾ ਰਿਹਾ ਹੈ। ਪਰ ਜਿਸ ਤਰੀਕੇ ਦੇ ਨਾਲ ਅੱਜ ਕਾਂਗਰਸ ਵੱਲੋਂ ਸਰਗਰਮੀ ਦਿਖਾਈ ਗਈ ਹੈ, ਕਾਂਗਰਸ ਦੇ ਜਿਹੜੇ ਦਿੱਗਜ ਆਗੂ ਨੇ ਉੱਥੇ ਪਹੁੰਚੇ ਹੋਏ ਨੇ ਤੇ ਇਸ ਮੀਟਿੰਗ ਤੋਂ ਬਾਅਦ ਸਾਫ਼ ਹੋਵੇਗਾ ਕਿ ਕਿਹੜਾ ਉਮੀਦਵਾਰ, ਕਿਹੜਾ ਚਿਹਰਾ ਉਹ ਅਗਲੇ ਮੇਅਰ ਦੇ ਵਾਸਤੇ ਉਹ ਪੇਸ਼ ਕੀਤਾ ਜਾਵੇਗਾ ਤੇ ਅਗਲੇ ਦਿਨਾਂ ਦੇ ਵਿੱਚ ਸਰਗਰਮੀ ਹੋਰ ਵੀ ਵਧੇਗੀ ਤੇ ਜਿਹੜੇ ਬਹੁਮਤ ਤੋਂ ਘੱਟ ਅੰਕੜਾ ਹੈ ਉਸ ਨੂੰ ਕਿਵੇਂ ਸਾਬਤ ਕਰਨਾ, ਇਹ ਵੀ ਇੱਕ ਵੱਡੀ ਚੁਣੌਤੀ ਹੋਵੇਗੀ। ਕੀ ਕੁਝ ਆਗੂ ਇਸ ਬਾਰੇ ਕਹਿਣਗੇ, ਗੱਲਬਾਤ ਵੀ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਮੀਟਿੰਗ ਜਿਹੜੀ ਹੈ ਇਸ ਵੇਲੇ ਉਹ ਜ਼ਰੂਰ ਇੱਥੇ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਵੱਖ-ਵੱਖ ਧੜਿਆਂ ਵੱਲੋਂ ਮੀਟਿੰਗਾਂ ਉਹ ਜ਼ਰੂਰ ਕੀਤੀਆਂ ਗਈਆਂ ਨੇ ਤੇ ਆਪਣੀ ਰਣਨੀਤੀ ਜਿਹੜੀ ਆ ਉਹ ਇਸ ਵੇਲੇ ਉਲੀਕੀ ਗਈ ਹੈ। ਕਿਸ ਰਣਨੀਤੀ ਦੇ ਤਹਿਤ ਉਹ ਅਗਲੀ ਪਾਰੀ ਜਿਹੜੀ ਹੈ ਉਸ ਦੀ ਸ਼ੁਰੂਆਤ ਹੋਵੇਗੀ, ਕਿਸ ਤਰੀਕੇ ਨਾਲ ਅਗਲਾ ਮੇਅਰ ਹੋਵੇਗਾ, ਇਸ ਬਾਰੇ ਪੂਰੀਆਂ ਸਰਗਰਮੀਆਂ ਜ਼ਰੂਰ Amritsar ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਕੀ ਕੁਝ ਗੱਲਬਾਤ ਹੋਵੇਗੀ, ਉਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਵੀ ਹੁਣ ਪਲੀਜ਼ ਸਾਨੂੰ ਦੇ ਦਿਓ ਟਾਈਮ ਜੀ। ਸਾਰਿਆਂ ਨੂੰ, ਪੱਤਰਕਾਰਾਂ ਨੂੰ ਬੇਨਤੀ ਹੈ, ਅਸੀਂ ਆਪਦੀ ਮੀਟਿੰਗ ਸ਼ੁਰੂ ਕਰਨੀ ਚਾਹੁੰਦੇ ਹਾਂ। ਵੀ ਸਾਰਿਆਂ ਨੂੰ ਬੇਨਤੀ ਹੈ, ਜੇ ਤੁਸੀਂ ਫੋਟੋਆਂ ਖਿੱਚ ਲਿਆ, ਹੁਣ ਸਾਨੂੰ ਸ਼ੁਰੂ ਕਰ ਲੈਣ ਦਿਓ ਮੀਟਿੰਗ। ਅੱਗੇ ਮੀਟਿੰਗ ਲੇਟ ਚੱਲ ਰਹੀ ਹੈਗੀ ਹੈ।
ਸੋ ਮੀਟਿੰਗ ਦੇ ਲਈ ਸੀਨੀਅਰ ਆਗੂ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਇੱਥੇ ਮੀਟਿੰਗ ਕੀਤੀ ਜਾ ਰਹੀ ਹੈ ਤੇ ਇਸ ਤੇ ਕੌਂਸਲਰ ਉਹ ਮੌਜੂਦ ਨੇ, 40 ਦੇ ਲਗਭਗ ਕੌਂਸਲਰ ਨੇ, ਇੱਕ ਆਜ਼ਾਦ ਉਮੀਦਵਾਰ ਹੈ ਤੇ ਇੱਥੇ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਹੋਏ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਓਪੀ ਸੋਨੀ ਸਾਬਕਾ ਮੁੱਖ ਮੰਤਰੀ, ਡਾਕਟਰ ਰਾਜ ਕੁਮਾਰ ਵੇਰਕਾ ਤਾਂ ਹੋਰ ਵੱਖ-ਵੱਖ ਆਗੂ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚ ਚੁੱਕੇ ਨੇ।
ਯਾਰ, ਮੇਰੇ ਖਿਆਲ ਹੋ ਗਿਆ ਫੋਟੋਗ੍ਰਾਫ, ਬਹੁਤ ਸਮਾਂ ਹੋ ਗਿਆ। ਹੁਣ ਆਪਾਂ ਜਿਹੜੇ ਪਿੱਛੇ ਵੀ ਹੈਗੇ ਆ ਸੱਜਣ ਪ੍ਰੈਸ ਵਾਲੇ, ਆ ਜਾਓ ਹੁਣ ਤੁਸੀਂ ਪਲੀਜ਼।
ਮੀਟਿੰਗ ਉਹਨਾਂ ਵੱਲੋਂ ਉਹ ਸ਼ੁਰੂ ਕੀਤੀ ਜਾ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਹੀ ਫੈਸਲਾ ਹੋਵੇਗਾ ਕਿ ਅਗਲਾ ਚਿਹਰਾ ਜਿਹੜਾ ਹੈ ਉਹ ਮੇਅਰ ਦੇ ਵਾਸਤੇ ਕਿਹੜਾ ਹੋਵੇਗਾ। ਇਹ ਮੀਟਿੰਗ ਹੁਣ ਚੱਲੇਗੀ ਤੇ ਮੀਟਿੰਗ ਤੋਂ ਬਾਅਦ ਅਗਲੀ ਜੋ ਰਣਨੀਤੀ ਹੋਵੇਗੀ, ਜੋ ਰੂਪਰੇਖਾ ਹੋਵੇਗੀ, ਉਸ ਦੇ ਬਾਰੇ ਉਹ ਜ਼ਰੂਰ ਗੱਲਬਾਤ ਸਾਂਝੀ ਕੀਤੀ ਜਾਵੇਗੀ। ਕਿਸ ਤਰੀਕੇ ਨਾਲ Amritsar ਦੇ ਵਿੱਚ ਅਗਲਾ ਮੇਅਰ ਆ ਉਹ ਜ਼ਰੂਰ ਬਣਾਇਆ ਜਾਵੇਗਾ। ਸੋ ਅੱਜ ਕਾਂਗਰਸ ਵੱਲੋਂ ਪੂਰੀ ਸਰਗਰਮੀ ਦੇ ਨਾਲ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਗਿਆ। ਬੀਤੇ ਦਿਨਾਂ ਤੋਂ ਵੀ ਮੀਟਿੰਗਾਂ ਦਾ ਦੌਰ ਜਾਰੀ ਸੀ, ਪਰ ਅੱਜ ਇਹ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ ਨੇ। ਕੁਝ ਸਮੇਂ ਬਾਅਦ ਹੀ ਇਸ ਤੋਂ ਬਾਅਦ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਫਿਲਹਾਲ ਮੀਟਿੰਗ ਸ਼ੁਰੂ ਹੋ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ 40 ਦੇ ਲਗਭਗ ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹ ਜ਼ਰੂਰ ਪਹੁੰਚ ਚੁੱਕੇ ਨੇ, ਨਵੇਂ ਬਣੇ ਕੌਂਸਲਰ ਨੇ। ਤਾਂ ਇੱਥੇ 90 ਦਾ ਹਾਊਸ ਹੈ Amritsar ਦੇ ਵਿੱਚ ਕਾਰਪੋਰੇਸ਼ਨ ਦਾ, ਜਿਸ ਦੇ ਲਈ 46 ਕੌਂਸਲਰ ਜਿਹੜੇ ਨੇ ਉਹ ਜ਼ਰੂਰ ਚਾਹੀਦੇ ਨੇ ਤੇ 46 ਦੇ ਲਈ ਬਹੁਮਤ ਸਾਬਤ ਕਰਨਾ ਪਵੇਗਾ ਕਾਂਗਰਸ ਨੂੰ ਵੀ। ਜੇਕਰ ਆਮ ਆਦਮੀ ਪਾਰਟੀ ਵੀ ਇਹ ਦਾਅਵਾ ਠੋਕਦੀ ਹੈ ਤੇ ਉਸ ਨੂੰ ਵੀ ਵੱਡਾ ਅੰਕੜਾ ਜਿਹੜਾ ਉਹ ਜੁਟਾਉਣਾ ਪਵੇਗਾ। ਉਹ ਕਿਸ ਤਰੀਕੇ ਨਾਲ ਜੁਟੇਗਾ, ਇਹ ਤਾਂ ਅਜੇ ਸਮਾਂ ਤੈਅ ਕਰੇਗਾ, ਪਰ ਕਾਂਗਰਸ ਵੀ ਕੁਝ ਅੰਕੜੇ ਤੋਂ ਦੂਰੀ ਤੋਂ ਪਿੱਛੇ ਆ, ਜਿਸ ਦੇ ਕਰਕੇ ਉਹਨਾਂ ਨੂੰ ਵੀ ਹਰ ਮਿਹਨਤ ਕਰਨ ਦੀ ਲੋੜ ਹੈ। ਕਿਸ ਤਰੀਕੇ ਨਾਲ ਜਿਹੜੇ 5 ਉਹਨਾਂ ਦੇ ਕੌਂਸਲਰ ਘਟਦੇ ਨੇ ਉਹਨਾਂ ਨੂੰ ਨਾਲ ਲੈ ਕੇ ਚੱਲੇਗੀ, ਜਿਸ ਤੋਂ ਬਾਅਦ ਉਹ ਆਪਣਾ ਬਹੁਮਤ ਉਹ ਜ਼ਰੂਰ ਸਾਬਤ ਕਰ ਸਕੇਗੀ। ਕੁਝ ਨਵੀਆਂ ਤਸਵੀਰਾਂ ਲੈ ਕੇ ਮੁੜ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
ਚੋਣਾਂ ਹੋਈਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਦੇ ਨੁਮਾਇੰਦਿਆਂ ਨੇ ਜਿੱਤ ਹਾਸਲ ਕੀਤੀ ਹੈ। Amritsar ਦੇ ਵਿੱਚ ਵੀ ਜਦੋਂ ਇਹ ਕਾਰਪੋਰੇਸ਼ਨ ਦੀ ਚੋਣ ਹੋਈ ਹੈ ਤੇ ਉਸ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਨੇ ਸਰਗਰਮੀ ਦੇ ਨਾਲ ਸ਼ਮੂਲੀਅਤ ਕੀਤੀ। ਨਤੀਜੇ ਜਿਹੜੇ ਆਏ ਉਹਨਾਂ ਦੇ ਵਿੱਚ ਕਾਂਗਰਸ ਨੇ 40, ਆਮ ਆਦਮੀ ਪਾਰਟੀ ਨੇ 24 ਅਤੇ ਭਾਜਪਾ ਨੇ 9 ਤੇ ਸ਼੍ਰੋਮਣੀ ਅਕਾਲੀ ਦਲ ਨੇ 4 ਸੀਟਾਂ ਤੇ ਜਿੱਤ ਹਾਸਲ ਕੀਤੀ, ਜਦਕਿ ਆਜ਼ਾਦ 8 ਉਮੀਦਵਾਰ ਜਿਹੜੇ ਸੀ ਉਹਨਾਂ ਨੇ ਜਿੱਤ ਨਸੀਬ ਉਹਨਾਂ ਨੂੰ ਹੋਈ ਹੈ। ਜਿਸ ਤੋਂ ਬਾਅਦ ਮੇਅਰ ਬਣਾਉਣ ਦੀ ਦੌੜ ਸ਼ੁਰੂ ਹੋ ਗਈ ਤੇ ਦੌੜ ਦੇ ਵਿੱਚ ਜਿੱਥੇ ਕਾਂਗਰਸ ਲਗਾਤਾਰ ਪੂਰੀ ਸਰਗਰਮੀ ਦੇ ਨਾਲ ਬੀਤੇ ਦਿਨਾਂ ਤੋਂ ਲਗਾਤਾਰ ਲੌਬਿੰਗ ਕਰ ਰਹੀ ਸੀ, ਉੱਥੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਜ਼ੋਰ ਅਜਮਾਇਸ਼ ਜ਼ਰੂਰ ਕੀਤੀ ਜਾ ਰਹੀ ਹੈ। ਕੌਣ ਮੇਅਰ ਬਣਾਵੇਗਾ ਸਮਾਂ ਤੈਅ ਕਰੇਗਾ, ਪਰ ਅੱਜ ਆਗੂ ਅਤੇ ਵਿਰੋਧੀ ਧਿਰ ਦੇ ਮੈਂਬਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਨਾਲ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵੇਲੇ ਉਚੇਚੇ ਤੌਰ ਤੇ ਪਹੁੰਚੇ ਨੇ। ਤੈਅ ਬਣਾਉਣ ਦੀ ਕੋਸ਼ਿਸ਼ ਕਰਨਗੇ ਕਿ ਕਿਹੜਾ ਆਗੂ ਜਿਹੜਾ ਏ ਕਿਸ ਉਮੀਦਵਾਰ ਦੇ ਉੱਤੇ ਜਿਹੜਾ ਕਾਂਗਰਸ ਨੇ ਵਿੱਚ ਵੱਖ-ਵੱਖ ਸਿਆਸੀ ਧਿਰਾਂ। ਬੀਤੇ ਦਿਨ Punjab ਦੇ ਵਿੱਚ ਕਾਰਪੋਰੇਸ਼ਨ ਸਮੇਤ ਹੋਰ ਵੱਖ-ਵੱਖ ਚੋਣਾਂ ਹੋਈਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਦੇ ਨੁਮਾਇੰਦਿਆਂ ਨੇ ਜਿੱਤ ਹਾਸਲ ਕੀਤੀ ਹੈ। Amritsar ਦੇ ਵਿੱਚ ਵੀ ਜਦੋਂ ਇਹ ਕਾਰਪੋਰੇਸ਼ਨ ਦੀ ਚੋਣ ਹੋਈ ਹੈ ਤੇ ਉਸ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਨੇ ਸਰਗਰਮੀ ਦੇ ਨਾਲ ਸ਼ਮੂਲੀਅਤ ਕੀਤੀ। ਨਤੀਜੇ ਜਿਹੜੇ ਆਏ ਉਹਨਾਂ ਦੇ ਵਿੱਚ ਕਾਂਗਰਸ ਨੇ 40, ਆਮ ਆਦਮੀ ਪਾਰਟੀ ਨੇ 24 ਅਤੇ ਭਾਜਪਾ ਨੇ 9 ਤੇ ਸ਼੍ਰੋਮਣੀ ਅਕਾਲੀ ਦਲ ਨੇ 4 ਸੀਟਾਂ ਤੇ ਜਿੱਤ ਹਾਸਲ ਕੀਤੀ, ਜਦਕਿ ਆਜ਼ਾਦ 8 ਉਮੀਦਵਾਰ ਜਿਹੜੇ ਸੀ ਉਹਨਾਂ ਨੇ ਜਿੱਤ ਨਸੀਬ ਉਹਨਾਂ ਨੂੰ ਹੋਈ ਹੈ। ਜਿਸ ਤੋਂ ਬਾਅਦ ਮੇਅਰ ਬਣਾਉਣ ਦੀ ਦੌੜ ਸ਼ੁਰੂ ਹੋ ਗਈ ਤੇ ਦੌੜ ਦੇ ਵਿੱਚ ਜਿੱਥੇ ਕਾਂਗਰਸ ਲਗਾਤਾਰ ਪੂਰੀ ਸਰਗਰਮੀ ਦੇ ਨਾਲ ਬੀਤੇ ਦਿਨਾਂ ਤੋਂ ਲਗਾਤਾਰ ਲੌਬਿੰਗ ਕਰ ਰਹੀ ਸੀ, ਉੱਥੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਜ਼ੋਰ ਅਜਮਾਇਸ਼ ਜ਼ਰੂਰ ਕੀਤੀ ਜਾ ਰਹੀ ਹੈ। ਕੌਣ ਮੇਅਰ ਬਣਾਵੇਗਾ ਸਮਾਂ ਤੈਅ ਕਰੇਗਾ, ਪਰ ਅੱਜ Amritsar ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਅਗਲਾ ਮੇਅਰ ਬਣਾਉਣ ਦੇ ਲਈ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਪੂਰੀ ਲੌਬਿੰਗ ਕੀਤੀ ਜਾ ਰਹੀ ਹੈ। ਜਿਹੜੇ ਵੱਖ-ਵੱਖ ਚਿਹਰੇ ਸਾਹਮਣੇ ਆ ਰਹੇ ਨੇ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ ਦੇ ਲਈ ਵੱਖ-ਵੱਖ ਧਿਰਾਂ ਵੱਲੋਂ ਇਸ ਬਾਰੇ ਅੱਜ ਮੀਟਿੰਗਾਂ ਵੀ ਹੋ ਰਹੀਆਂ ਨੇ ਤੇ ਇਹਨਾਂ ਮੀਟਿੰਗਾਂ ਦੇ ਵਿੱਚ ਉਚੇਚੇ ਤੌਰ ਤੇ ਸ਼ਮੂਲੀਅਤ ਕਰ ਰਹੇ ਨੇ Punjab ਕਾਂਗਰਸ ਦੇ ਸੀਨੀਅਰ ਆਗੂ ਅਤੇ ਵਿਰੋਧੀ ਧਿਰ ਦੇ ਮੈਂਬਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਨਾਲ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵੇਲੇ ਉਚੇਚੇ ਤੌਰ ਤੇ ਪਹੁੰਚੇ ਨੇ। ਤੈਅ ਬਣਾਉਣ ਦੀ ਕੋਸ਼ਿਸ਼ ਕਰਨਗੇ ਕਿ ਕਿਹੜਾ ਆਗੂ ਜਿਹੜਾ ਏ ਕਿਸ ਉਮੀਦਵਾਰ ਦੇ ਉੱਤੇ ਜਿਹੜਾ ਏ ਉਹ ਮੇਅਰ ਦਾ ਤਾਜ ਸਜੇਗਾ। ਤਾਂ ਇਸ ਵੇਲੇ Amritsar ਦਿਹਾਤੀ ਦੇ ਦਫ਼ਤਰ ਦੇ ਵਿੱਚ ਆਗੂ ਉਹ ਜ਼ਰੂਰ ਪਹੁੰਚ ਚੁੱਕੇ ਨੇ। ਤਾਂ ਇਸ ਵੇਲੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਇਸ ਦਫ਼ਤਰ ਦੇ ਵਿੱਚ ਪਹੁੰਚ ਚੁੱਕੇ ਨੇ, ਤਾਂ ਇੱਥੇ ਮੀਟਿੰਗ ਕੀਤੀ ਜਾ ਰਹੀ ਹੈ ਤੇ ਗੱਲਬਾਤ ਕੀਤੀ ਜਾਵੇਗੀ ਕਿ ਕਿਹੜਾ ਅਗਲਾ ਮੇਅਰ ਦੇ ਲਈ ਉਮੀਦਵਾਰ ਹੋਵੇਗਾ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤੇ ਉਹਨਾਂ ਦੇ ਨਾਲ ਇਸ ਵੇਲੇ ਪ੍ਰਤਾਪ ਸਿੰਘ ਬਾਜਵਾ ਨੇ, ਤਾਂ ਦੋਵੇਂ ਇਹ ਆਗੂ ਇਸ ਵੇਲੇ Amritsar ਪਹੁੰਚ ਚੁੱਕੇ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਇਸ ਵੇਲੇ ਕਿਸ ਚਿਹਰੇ ਦੇ ਉੱਤੇ ਉਹ ਗੁਣਾ ਪਵੇਗਾ, ਕਿਹੜਾ ਚਿਹਰਾ ਜਿਹੜਾ ਹੈ ਉਹ ਮੇਅਰ ਦੇ ਲਈ ਅਗਲਾ ਹੋਵੇਗਾ ਜਿਹੜਾ ਅੰਮ੍ਰਿਤਸਰ ਦੇ ਲਈ ਗੱਲਬਾਤ ਕਰੇਗਾ। ਤਾਂ ਬਾਜਵਾ, ਉਹਨਾਂ ਦੇ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਪਹੁੰਚੇ ਹੋਏ ਹੋ, ਕਿਹੜਾ ਉਮੀਦਵਾਰ ਹੋ ਸਕਦਾ ਜੀ?
ਅਜੇ ਪਹਿਲੇ ਤੇ ਮੀਟ ਸਾਰਿਆਂ ਨੂੰ ਪਹਿਲੇ ਮੁਬਾਰਕ ਤੇ ਦੇ ਲਈਏ।
ਜੀ, ਤਾਂ ਬਿਲਕੁਲ ਉਹਨਾਂ ਦਾ ਕਹਿਣਾ ਪਹਿਲੇ
ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਮੁਬਾਰਕ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਨੇ, ਉਹਨਾਂ ਨਾਲ ਵੀ ਗੱਲਬਾਤ।
ਕੈਟਾਗਰੀ ਦਾ ਵਿਅਕਤੀ ਜਨਰਲ ਕੈਟਾਗਰੀ ਜਾਂ ਵੂਮਨ, ਉਹ ਤੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਤਾਂ ਸਰ, ਪਿਛਲੇ 2 ਸਾਲ ਤੋਂ ਕੋਈ ਵੀ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਬਿਲਕੁਲ, ਨੈਚੁਰਲੀ 2 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ ਤੁਹਾਡੇ ਸਾਹਮਣੇ।
ਇੱਥੇ ਰੱਖ ਸਾਹਿਲ, ਓਕੇ।
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ? ਹਾਂ।
ਮੇਅਰ ਨਹੀਂ ਬਣਿਆ ਸਰ।
ਕਮਾਲ ਹੋ ਗਈ ਤੁਹਾਡੇ ਵਾਲੀ, ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ? ਤੁਹਾਨੂੰ ਲੱਗਦਾ ਵੰਡੀ ਗਈ, ਤੁਸੀਂ MH1 ਵਾਲੇ ਮਹਾਰਾਜ ਆਣਾ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕਾਉਂਸਲਰ ਨਾਲ ਆਏ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਚਿਹਰਾ ਸਾਫ਼ ਹੋ ਜਾਏਗਾ ਮੇਅਰ ਵਾਸਤੇ ਜੀ। ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਕਿਹਾ ਹੈ ਕਿ ਨੋਟੀਫਿਕੇਸ਼ਨ ਜਾਰੀ ਹੋਵੇਗਾ, ਨੋਟੀਫਿਕੇਸ਼ਨ ਤੋਂ ਬਾਅਦ ਉਹ ਆਪਣਾ ਦਾਅਵਾ ਪੇਸ਼ ਕਰਨਗੇ। ਅੱਜ ਮੀਟਿੰਗ ਹੋਵੇਗੀ ਤੇ ਮੀਟਿੰਗ ਦੇ ਵਿੱਚ ਡਿਸਾਈਡ ਹੋਵੇਗਾ ਕਿ ਕਿਹੜਾ ਅਗਲਾ ਚਿਹਰਾ ਹੋਵੇਗਾ, ਕਿਸ ਦੇ ਉੱਤੇ ਗੁਣਾ ਪਵੇਗਾ, ਕਿਸ ਨੂੰ ਮੇਅਰ ਦੇ ਲਈ ਜਿਹੜਾ ਅੱਗੇ ਪੇਸ਼ ਕੀਤਾ ਜਾਵੇਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਗਰਮੀਆਂ ਉਹ ਲਗਾਤਾਰ ਵਧੀਆਂ ਹੋਈਆਂ ਦਿਖਾਈ ਦੇਣਗੀਆਂ, ਲਗਾਤਾਰ ਸਰਗਰਮੀਆਂ ਵਧਣਗੀਆਂ। ਪਰ ਜਿਹੜੇ ਵੀ ਉਮੀਦਵਾਰ ਜਿਹੜੇ ਚਾਹੁੰਦੇ ਸੀ ਕਿ ਮੇਅਰ ਬਣਨਾ ਹੈ, ਉਹਨਾਂ ਵੱਲੋਂ ਵੀ ਲਗਾਤਾਰ ਲੌਬਿੰਗ ਸ਼ੁਰੂ ਕੀਤੀ ਗਈ ਹੈ, ਲੌਬਿੰਗ ਕੀਤੀ ਜਾ ਰਹੀ ਹੈ, ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ। ਤੇ ਅੱਜ ਅੰਮ੍ਰਿਤਸਰ ਕਾਂਗਰਸ ਦੇ ਦਿਹਾਤੀ ਦਫ਼ਤਰ ਦੇ ਵਿਖੇ ਅੱਜ ਇਹ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ
ਆ ਲੈਣ ਦੋ ਯਾਰ, ਇਦਾਂ ਨਾ ਕਰੋ।
ਬਸ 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 ਬਸ।
ਜਿਹੜੇ
ਭਾਈ, ਅੱਗੇ ਨਾ ਜਾਓ ਯਾਰ।
ਨਾਲ ਰਾਜਾ ਵੜਿੰਗ ਵੀ ਪਹੁੰਚ ਗਏ ਨੇ।
ਇੱਕ ਮਿੰਟ, ਇੱਕ ਮਿੰਟ, ਧਿਆਨ ਨਾਲ।
ਚੱਲ ਚੱਲ ਚੱਲ, ਸਾਹਿਲ ਲਾ, ਸਾਹਿਲ ਲਾ।
ਇੱਕ ਮਿੰਟ ਯਾਰ, ਇੱਕ ਮਿੰਟ।
ਲਾ ਸਾਹਿਲ।
ਕੀਤੀ ਜਾ ਰਹੀ ਹੈ ਜੀ।
ਕੌਣ ਸੁਖੇ?
ਅਜੇ ਤਾਂ ਮੀਟਿੰਗ ਕੀਤੀ ਜਾ ਰਹੀ ਹੈ।
ਇੱਕ ਮਿੰਟ, ਹਾਂਜੀ।
ਮੀਟਿੰਗ ਕਰ ਰਹੇ ਹਾਂ, ਕੌਂਸਲਰ ਸਾਹਿਬਾਨ ਨੂੰ ਵਧਾਈ ਦੇਵਾਂਗੇ, ਫਿਰ ਬਾਅਦ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜੋ ਵੀ ਕਾਰਵਾਈ ਕਰਨੀ ਹੋਈ ਉਹ ਆਫਟਰ ਨੋਟੀਫਿਕੇਸ਼ਨ, ਜਦੋਂ ਨੋਟੀਫਿਕੇਸ਼ਨ ਹੋਏਗਾ ਕੌਣ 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 ਮੇਅਰ ਬਣ ਸਕਦਾ ਹੈ? ਕੋਈ ਰਿਜ਼ਰਵ ਕੈਟਾਗਰੀ ਦਾ ਵਿਅਕਤੀ ਬਣ ਸਕਦਾ ਹੈ ਜਾਂ ਜਨਰਲ ਕੈਟਾਗਰੀ ਜਾਂ ਵੂਮਨ, ਉਹ ਉਦੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਤਾਂ ਸਰ, ਪਿਛਲੇ 2 ਸਾਲ ਤੋਂ ਕੋਈ ਵੀ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਹਾਂ ਬਿਲਕੁਲ, ਨੈਚੁਰਲੀ 2 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ ਤੁਹਾਡੇ ਸਾਹਮਣੇ, 2 ਸਾਲ ਇਲੈਕਸ਼ਨ ਨਹੀਂ ਹੋਣ ਦਿੱਤੇ।
ਪ੍ਰਧਾਨ ਜੀ, ਮੈਜੋਰਟੀ ਕਿਸ ਤਰ੍ਹਾਂ ਹਾਸਲ ਹੋ ਗਈ ਜੀ ਹਲੇ?
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ?
40 ਹੈ, 40।
ਹਾਂ,
ਮੋਟੀ ਹੈ।
ਤੁਹਾਡਾ ਮੇਅਰ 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 ਬਣਨ 'ਚ ਕਿਉਂ ਦੇਰੀ ਹੋ ਰਹੀ ਹੈ ਸਰ?
ਕਮਾਲ ਹੋ ਗਈ ਤੁਹਾਡੇ ਵਾਲੀ, ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ?
ਤਿੰਨ ਧੜਿਆਂ 'ਚ ਵੰਡੀ ਗਈ ਹੈ ਕਾਂਗਰਸ।
ਤੁਹਾਨੂੰ ਲੱਗਦਾ ਵੰਡੀ ਗਈ, ਤੁਸੀਂ MH1 ਵਾਲੇ ਮਾਰਾ ਜਾਣਾ ਕਰੋ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕਾਉਂਸਲਰ ਨਾਲ ਆਏ।
ਠੀਕ ਹੈ ਜੀ, ਠੀਕ ਹੈ ਜੀ।
ਆ ਲੈਣ ਦੋ ਯਾਰ, ਏਦਾਂ ਨਾ ਕਰੋ।
ਕੀਤੀ ਜਾ ਰਹੀ ਹੈ ਜੀ ਕਾਂਗਰਸ।
ਅਜੇ ਤਾਂ ਮੀਟਿੰਗ ਕੀਤੀ ਜਾ ਰਹੀ ਹੈ, ਮੀਟਿੰਗ ਕਰ ਰਹੇ ਹਾਂ, ਕਾਉਂਸਲਰ ਸਾਹਿਬਾਨ ਨੂੰ ਵਧਾਈ ਦੇਵਾਂਗੇ, ਫਿਰ ਬਾਅਦ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜੋ ਵੀ ਕਾਰਵਾਈ ਕਰਨੀ ਹੋਈ ਉਹ ਆਫਟਰ ਨੋਟੀਫਿਕੇਸ਼ਨ, ਜਦੋਂ ਨੋਟੀਫਿਕੇਸ਼ਨ ਹੋਏਗਾ ਕੌਣ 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 ਮੇਅਰ ਬਣ ਸਕਦਾ ਹੈ, ਕੋਈ ਰਿਜ਼ਰਵ ਕੈਟਾਗਰੀ ਦਾ ਵਿਅਕਤੀ ਬਣ ਸਕਦਾ ਹੈ ਜਾਂ ਜਨਰਲ ਕੈਟਾਗਰੀ ਜਾਂ ਵੂਮਨ, ਉਹ ਉਦੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਹਾਂਜੀ। ਤਾਂ ਸਰ, ਪਿਛਲੇ 2 ਸਾਲ ਤੋਂ ਕੋਈ ਵੀ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਹਾਂ ਬਿਲਕੁਲ, ਨੈਚੁਰਲੀ 2 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ ਤੁਹਾਡੇ ਸਾਹਮਣੇ, 2 ਸਾਲ ਇਲੈਕਸ਼ਨ ਨਹੀਂ ਹੋਣ ਦਿੱਤੇ।
ਪ੍ਰਧਾਨ ਜੀ, ਮੈਜੋਰਟੀ ਕਿਸ ਤਰ੍ਹਾਂ ਹਾਸਲ ਹੋ ਗਈ ਜੀ ਹਲੇ?
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ?
40 ਹੈ, 40।
ਹਾਂ,
ਮੋਟੀ ਹੈ।
ਤੁਹਾਡਾ ਮੇਅਰ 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 ਬਣਨ 'ਚ ਕਿਉਂ ਦੇਰੀ ਹੋ ਰਹੀ ਹੈ ਸਰ?
ਕਮਾਲ ਹੋ ਗਈ ਤੁਹਾਡੇ ਵਾਲੀ, ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ?
ਤਿੰਨ ਧੜਿਆਂ 'ਚ ਵੰਡੀ ਗਈ ਹੈ ਕਾਂਗਰਸ।
ਤੁਹਾਨੂੰ ਲੱਗਦਾ ਵੰਡੀ ਗਈ, ਤੁਸੀਂ MH1 ਵਾਲੇ ਮਾਰਾ ਜਾਣਾ ਕਰੋ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕਾਉਂਸਲਰ ਨਾਲ ਆਏ।
ਠੀਕ ਹੈ ਜੀ, ਠੀਕ ਹੈ ਜੀ।
ਉਹ ਮੌਜੂਦ ਨੇ, 40 ਦੇ ਲਗਭਗ ਕਾਉਂਸਲਰ ਨੇ, ਇੱਕ ਆਜ਼ਾਦ ਉਮੀਦਵਾਰ ਹੈ ਤੇ ਇੱਥੇ ਪ੍ਰਤਾਪ ਬਾਜਵਾ ਪਹੁੰਚੇ ਹੋਏ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਓਪੀ ਸੋਨੀ ਸਾਬਕਾ ਮੁੱਖ ਮੰਤਰੀ, ਡਾਕਟਰ ਰਾਜ ਕੁਮਾਰ ਜਿਹੜੇ ਇਸ ਵੇਲੇ ਦੌੜ ਦੇ ਵਿੱਚ ਸ਼ਾਮਲ ਨੇ।
ਜਿਹੜੇ ਪਿੱਛੇ ਵੀ ਹੈਗੀ ਪ੍ਰੈਸ ਵਾਲੇ, ਆ ਜਾਓ ਹੁਣ ਤੁਸੀਂ ਪਲੀਜ਼।
ਤੇ ਕਿਸ ਤਰੀਕੇ ਨਾਲ ਪੂਰੀ ਤੈਅ ਉਹ ਬਣਾਈ ਜਾਵੇਗੀ ਕਿ ਇੱਕ ਚਿਹਰੇ ਦੇ ਉੱਤੇ ਉਹ ਜ਼ਰੂਰ ਸਹਿਮਤੀ ਬਣ ਜਾਵੇ। 40 ਇਸ ਵੇਲੇ ਕਾਂਗਰਸ ਦੇ ਕੋਲ ਸੀਟਾਂ ਨੇ, ਇੱਕ ਆਜ਼ਾਦ ਉਮੀਦਵਾਰ ਨੇ ਕਾਂਗਰਸ ਨੂੰ ਸਮਰਥਨ ਦਿੱਤਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਜੇ 5 ਹੋਰ ਕੌਂਸਲਰ ਚਾਹੀਦੇ ਨੇ। ਉਸ ਤੋਂ ਬਾਅਦ ਬਹੁਮਤ ਜਿਹੜਾ ਹੈ ਉਹ ਜ਼ਰੂਰ ਕਾਂਗਰਸ ਦੇ ਹੱਕ ਦੇ ਵਿੱਚ ਹੋਵੇਗਾ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਜ਼ੋਰ ਅਜਮਾਇਸ਼ ਜਿਹੜੀ ਉਹ ਕੀਤੀ ਜਾ ਰਹੀ ਹੈ, ਦਾਅਵਾ ਵੀ ਠੋਕਿਆ ਜਾ ਰਿਹਾ ਹੈ। ਪਰ ਜਿਸ ਤਰੀਕੇ ਦੇ ਨਾਲ ਅੱਜ ਕਾਂਗਰਸ ਵੱਲੋਂ ਸਰਗਰਮੀ ਦਿਖਾਈ ਗਈ ਹੈ, ਕਾਂਗਰਸ ਦੇ ਜਿਹੜੇ ਦਿੱਗਜ ਆਗੂ ਨੇ ਉੱਥੇ ਪਹੁੰਚੇ ਹੋਏ ਨੇ ਤੇ ਇਸ ਮੀਟਿੰਗ ਤੋਂ ਬਾਅਦ ਸਾਫ਼ ਹੋਵੇਗਾ ਕਿ ਕਿਹੜਾ ਉਮੀਦਵਾਰ, ਕਿਹੜਾ ਚਿਹਰਾ ਉਹ ਅਗਲੇ ਮੇਅਰ ਦੇ ਵਾਸਤੇ ਉਹ ਪੇਸ਼ ਕੀਤਾ ਜਾਵੇਗਾ ਤੇ ਅਗਲੇ ਦਿਨਾਂ ਦੇ ਵਿੱਚ ਸਰਗਰਮੀ ਹੋਰ ਵੀ ਵਧੇਗੀ ਤੇ ਜਿਹੜੇ ਬਹੁਮਤ ਤੋਂ ਘੱਟ ਅੰਕੜਾ ਹੈ ਉਸ ਨੂੰ ਕਿਵੇਂ ਸਾਬਤ ਕਰਨਾ, ਇਹ ਵੀ ਇੱਕ ਵੱਡੀ ਚੁਣੌਤੀ ਹੋਵੇਗੀ। ਕੀ ਕੁਝ ਆਗੂ ਇਸ ਬਾਰੇ ਕਹਿਣਗੇ, ਗੱਲਬਾਤ ਵੀ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਮੀਟਿੰਗ ਜਿਹੜੀ ਹੈ ਇਸ ਵੇਲੇ ਉਹ ਜ਼ਰੂਰ ਇੱਥੇ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਵੱਖ-ਵੱਖ ਧੜਿਆਂ ਵੱਲੋਂ ਮੀਟਿੰਗਾਂ ਉਹ ਜ਼ਰੂਰ ਕੀਤੀਆਂ ਗਈਆਂ ਨੇ ਤੇ ਆਪਣੀ ਰਣਨੀਤੀ ਜਿਹੜੀ ਆ ਉਹ ਇਸ ਵੇਲੇ ਉਲੀਕੀ ਗਈ ਹੈ। ਕਿਸ ਰਣਨੀਤੀ ਦੇ ਤਹਿਤ ਉਹ ਅਗਲੀ ਪਾਰੀ ਜਿਹੜੀ ਹੈ ਉਸ ਦੀ ਸ਼ੁਰੂਆਤ ਹੋਵੇਗੀ, ਕਿਸ ਤਰੀਕੇ ਨਾਲ ਅਗਲਾ ਮੇਅਰ ਹੋਵੇਗਾ, ਇਸ ਬਾਰੇ ਪੂਰੀਆਂ ਸਰਗਰਮੀਆਂ ਜ਼ਰੂਰ Amritsar ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਕੀ ਕੁਝ ਗੱਲਬਾਤ ਹੋਵੇਗੀ, ਉਹ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ।
ਵੀ ਹੁਣ ਪਲੀਜ਼ ਸਾਨੂੰ ਦੇ ਦਿਓ ਟਾਈਮ ਜੀ, ਸਾਰਿਆਂ ਨੂੰ, ਪੱਤਰਕਾਰਾਂ ਨੂੰ ਬੇਨਤੀ ਹੈ, ਅਸੀਂ ਆਪਦੀ ਮੀਟਿੰਗ ਸ਼ੁਰੂ ਕਰਨੀ ਚਾਹੁੰਦੇ ਹਾਂ। ਵੀ ਸਾਰਿਆਂ ਨੂੰ ਬੇਨਤੀ ਹੈ, ਜੇ ਤੁਸੀਂ ਫੋਟੋਆਂ ਖਿੱਚ ਲਈਆਂ, ਹੁਣ ਸਾਨੂੰ ਸ਼ੁਰੂ ਕਰ ਲੈਣ ਦਿਓ ਮੀਟਿੰਗ। ਅੱਗੇ ਮੀਟਿੰਗ ਲੇਟ ਚੱਲ ਰਹੀ ਹੈਗੀ ਹੈ।
ਸੋ ਮੀਟਿੰਗ ਦੇ ਲਈ ਸੀਨੀਅਰ ਆਗੂ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਇੱਥੇ ਮੀਟਿੰਗ ਕੀਤੀ ਜਾ ਰਹੀ ਹੈ ਤੇ ਇਸ ਤੇ ਕੌਂਸਲਰ ਉਹ ਮੌਜੂਦ ਨੇ, 40 ਦੇ ਲਗਭਗ ਕੌਂਸਲਰ ਨੇ, ਇੱਕ ਆਜ਼ਾਦ ਉਮੀਦਵਾਰ ਹੈ ਤੇ ਇੱਥੇ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਹੋਏ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਓਪੀ ਸੋਨੀ ਸਾਬਕਾ ਮੁੱਖ ਮੰਤਰੀ, ਡਾਕਟਰ ਰਾਜਕੁਮਾਰ ਵੇਰਕਾ ਤਾਂ ਹੋਰ ਵੱਖ-ਵੱਖ ਆਗੂ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚ ਚੁੱਕੇ ਨੇ।
ਯਾਰ, ਮੇਰੇ ਖਿਆਲ ਹੋ ਗਿਆ ਫੋਟੋਗ੍ਰਾਫ, ਬਹੁਤ ਸਮਾਂ ਹੋ ਗਿਆ। ਹੁਣ ਆਪਾਂ ਜਿਹੜੇ ਪਿੱਛੇ ਵੀ ਹੈਗੇ ਆ ਸੱਜਣ ਪ੍ਰੈਸ ਵਾਲੇ, ਆ ਜਾਓ ਹੁਣ ਤੁਸੀਂ ਪਲੀਜ਼।
ਮੀਟਿੰਗ ਉਹਨਾਂ ਵੱਲੋਂ ਉਹ ਸ਼ੁਰੂ ਕੀਤੀ ਜਾ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਹੀ ਫੈਸਲਾ ਹੋਵੇਗਾ ਕਿ ਅਗਲਾ ਚਿਹਰਾ ਜਿਹੜਾ ਹੈ ਉਹ ਮੇਅਰ ਦੇ ਵਾਸਤੇ ਕਿਹੜਾ ਹੋਵੇਗਾ। ਇਹ ਮੀਟਿੰਗ ਹੁਣ ਚੱਲੇਗੀ ਤੇ ਮੀਟਿੰਗ ਤੋਂ ਬਾਅਦ ਅਗਲੀ ਜੋ ਰਣਨੀਤੀ ਹੋਵੇਗੀ, ਜੋ ਰੂਪਰੇਖਾ ਹੋਵੇਗੀ, ਉਸ ਦੇ ਬਾਰੇ ਉਹ ਜ਼ਰੂਰ ਗੱਲਬਾਤ ਸਾਂਝੀ ਕੀਤੀ ਜਾਵੇਗੀ। ਕਿਸ ਤਰੀਕੇ ਨਾਲ Amritsar ਦੇ ਵਿੱਚ ਅਗਲਾ ਮੇਅਰ ਆ ਉਹ ਜ਼ਰੂਰ ਬਣਾਇਆ ਜਾਵੇਗਾ। ਸੋ ਅੱਜ ਕਾਂਗਰਸ ਵੱਲੋਂ ਪੂਰੀ ਸਰਗਰਮੀ ਦੇ ਨਾਲ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਗਿਆ। ਬੀਤੇ ਦਿਨਾਂ ਤੋਂ ਵੀ ਮੀਟਿੰਗਾਂ ਦਾ ਦੌਰ ਜਾਰੀ ਸੀ, ਪਰ ਅੱਜ ਇਹ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ ਨੇ।